ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ। ਪੰਜਾਬ ਭਾਰਤ ਦਾ ਇੱਕ ਅਮੀਰ ਹਿੱਸਾ ਤੇ ਸਰਹੱਦੀ ਇਲਾਕਾ ਸੀ, ਜਿਸ ਨੂੰ ਅਫਗਾਨ ਆਪਣੇ ਨਾਲ ਮਿਲਾਉਣ ਦੀ ਕੋਸ਼ਿਸ਼ ਵਿੱਚ ਸਨ। ਸਿੱਖ ਆਪਣੇ ਪੰਜਾਬ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕਰ ਰਹੇ ਸਨ। ਨਾਦਰ ਸ਼ਾਹ ਨੇ ਪੰਜਾਬ 'ਤੇ ਸਖਤੀ ਦਾ ਦੌਰ ਸ਼ੁਰੂ ਕਰ ਦਿੱਤਾ। ਸਿੱਖਾਂ ਲਈ ਫੌਜਾਂ ਨੂੰ ਮਾਰਨ ਤੇ ਪਕੜਨ ਦੇ ਖਾਸ ਅਧਿਕਾਰ ਦੇ ਦਿੱਤੇ। ਜਦ ਵੀ ਨਾਦਰ ਸ਼ਾਹ ਦਿੱਲੀ ਲੁੱਟ-ਮਾਰ ਕਰਨ ਆਉਂਦਾ ਤਾਂ ਸਿੱਖ ਉਸਨੂੰ ਕੁਝ ਨਾ ਕਹਿੰਦੇ ਤੇ ਰਸਤਾ ਦੇ ਦਿੰਦੇ। ਪਰ ਜਦੋਂ ਅੰਨ ਧਨ, ਸੋਨਾ ਚਾਂਦੀ ਦੇ ਨਾਲ-ਨਾਲ ਜਵਾਨ ਬੱਚੇ-ਬੱਚੀਆਂ ਨੂੰ ਗੁਲਾਮ ਬਣਾ ਕੇ ਵਾਪਸ ਜਾ ਰਿਹਾ ਹੁੰਦਾ ਤਾਂ ਸਿੰਘ ਉਸ 'ਤੇ ਹਮਲਾ ਕਰਕੇ ਲੁੱਟ ਦਾ ਮਾਲ ਖੋਹ ਲੈਂਦੇ ਤੇ ਖੁਦ ਰੱਖ ਲੈਂਦੇ ਅਤੇ ਬੱਚੇ-ਬੱਚੀਆਂ ਨੂੰ ਬੇਇੱਜ਼ਤ ਆਪਣੇ-ਆਪਣੇ ਘਰਾਂ ਵਿੱਚ ਪਹੁੰਚਾ ਦਿੰਦੇ। ਨਾਦਰ ਸ਼ਾਹ ਬੜਾ ਹੈਰਾਨ ਹੁੰਦਾ ਕਿ ਇਹ ਕਿਹੜੀ ਕੌਮ ਹੈ ਜੋ ਮੇਰੇ ਜੈਸੇ ਬੰਦੇ ਨਾਲ ਟੱਕਰ ਲੈਣ ਦੀ ਹਿੰਮਤ ਰੱਖਦੀ ਹੈ। ਲਾਹੌਰ ਪੁੱਜ ਕੇ ਉਸਨੇ ਜ਼ਕਰੀਆ ਖਾਨ ਤੋਂ ਇਸ ਬਾਰੇ ਸਵਾਲ ਕੀਤਾ ਤਾਂ ਜ਼ਕਰੀਆ ਖਾਨ ਨੇ ਦੱਸਿਆ ਕਿ ਇਹਨਾਂ ਨੂੰ ਸਿੰਘ ਆਖਦੇ ਹਨ। ਤਾਂ ਉਸਨੇ ਪੁੱਛਿਆ, ਇਹਨਾਂ ਦਾ ਘਰ-ਘਾਟ ਕਿੱਥੇ ਹੈ? ਤਾਂ ਉਸਨੇ ਜਵਾਬ ਦਿੱਤਾ, ਇਹਨਾਂ ਦਾ ਕੋਈ ਘਰ-ਘਾਟ ਨਹੀਂ ਹੈ। ਇਹ ਜੰਗਲਾਂ ਵਿੱਚ ਆਪਸ ਵਿੱਚ ਬਹੁਤ ਪਿਆਰ ਨਾਲ ਰਹਿੰਦੇ ਹਨ। ਘੋੜਿਆਂ ਦੀਆਂ ਕਾਠੀਆਂ 'ਤੇ ਸੌਂਦੇ ਹਨ। ਕਈ-ਕਈ ਦਿਨ ਭੁੱਖੇ ਰਹਿ ਲੈਂਦੇ ਹਨ। ਜਦੋਂ ਇਹਨਾਂ ਦਾ ਲੰਗਰ ਪੱਕਦਾ ਹੈ ਤੇ ਕਿਸੇ ਵੀ ਲੋੜਵੰਦ ਭੁੱਖੇ ਨੂੰ ਪਹਿਲਾਂ ਖਵਾਉਂਦੇ ਹਨ, ਬਚ ਜਾਏ ਤਾਂ ਆਪ ਖਾ ਲੈਂਦੇ ਹਨ। ਤਾਂ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਇੱਕ ਗੱਲ ਕਹੀ ਕਿ ਇਹ ਜ਼ਰੂਰ ਇੱਕ ਦਿਨ ਹਿੰਦੁਸਤਾਨ 'ਤੇ ਰਾਜ ਕਰਨਗੇ। ਉਸਦੀ ਇਹ ਗੱਲ ਸੱਚ ਹੋਈ। ਮਹਾਰਾਜਾ ਰਣਜੀਤ ਸਿੰਘ ਪੰਜਾਹ ਸਾਲ ਹਿੰਦੁਸਤਾਨ ਦੇ ਇੱਕ ਵੱਡੇ ਹਿੱਸੇ 'ਤੇ ਰਾਜ ਕੀਤਾ, ਜੋ ਸਿੱਖ ਕੌਮ ਦੀ ਇੱਕ ਸੁਨਹਿਰੀ ਯਾਦਗਾਰ ਹੈ।
ਨਾਦਰ ਸ਼ਾਹ ਦੀ ਇਸ ਗੱਲ ਦਾ ਜ਼ਕਰੀਆ ਖ਼ਾਨ 'ਤੇ ਬਹੁਤ ਅਸਰ ਹੋਇਆ। ਸਤਾਰਾਂ ਸੌ ਛੱਬੀ ਵਿੱਚ ਜ਼ਕਰੀਆ ਖ਼ਾਨ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਗਿਆ, ਜਿਸ ਨੇ ਸਿੱਖਾਂ 'ਤੇ ਜ਼ੁਲਮ ਕਰਨ ਦੀ ਰਹਿੰਦੀ-ਖੂੰਹਦੀ ਕਸਰ ਪੂਰੀ ਕਰ ਦਿੱਤੀ। ਉਸ ਨੇ ਇੱਕ ਹੁਕਮਨਾਮਾ ਜਾਰੀ ਕੀਤਾ, ਸਿੱਖਾਂ ਦੇ ਕੇਸ ਕਤਲ ਕਰਨ ਵਾਲੇ ਨੂੰ ਲੇਫ ਤਲਾਈ ਤੇ ਕੰਬਲ, ਸਿੱਖਾਂ ਬਾਰੇ ਖ਼ਬਰ ਦੇਣ ਵਾਲੇ ਲਈ ਦਸ ਰੁਪਏ, ਸਿੱਖਾਂ ਨੂੰ ਜਿਉਂਦਾ ਜਾਂ ਮਾਰ ਕੇ ਪੇਸ਼ ਕਰਨ ਵਾਲਿਆਂ ਨੂੰ ਪੰਜਾਹ ਰੁਪਏ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਉਹਨਾਂ ਦੇ ਘਰਾਂ ਨੂੰ ਲੁੱਟਣ ਦੀ ਸਰਕਾਰ ਵੱਲੋਂ ਪੂਰੀ ਤੇ ਖੁੱਲ੍ਹੀ ਛੂਟ ਸੀ। ਸਿੱਖਾਂ ਨੂੰ ਪਨਾਹ ਦੇਣ ਵਾਲੇ ਨੂੰ ਸਜ਼ਾਏ ਮੌਤ ਦੀ ਸਜ਼ਾ ਮੁਕੱਰਰ ਕੀਤੀ ਗਈ। ਸਿੱਖਾਂ ਨੂੰ ਅੰਨ-ਦਾਣਾ ਜਾਂ ਕਿਸੇ ਪ੍ਰਕਾਰ ਦੀ ਸਹਾਇਤਾ ਦੇਣ ਵਾਲੇ ਨੂੰ ਬਖ਼ਸ਼ਿਆ ਨਹੀਂ ਸੀ ਜਾਂਦਾ। ਸਿੱਖਾਂ ਨੂੰ ਢੂੰਡਣ ਲਈ ਥਾਂ-ਥਾਂ 'ਤੇ ਗਸ਼ਤੀ ਫ਼ੌਜ ਤਾਇਨਾਤ ਕੀਤੀ ਗਈ ਸੀ। ਅੰਮ੍ਰਿਤਸਰ ਦੇ ਆਸ-ਪਾਸ ਸਖ਼ਤ ਪਹਿਰਾ ਲਗਾ ਦਿੱਤਾ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਸਿੱਖਾਂ ਦਾ ਵੈਰੀ ਬਣ ਗਿਆ। ਇਨਾਮ ਦੇ ਲਾਲਚ ਕਰਕੇ ਲੋਕ ਟੋਲ-ਟੋਲ ਸਿੱਖਾਂ ਦੀ ਸੂਚਨਾ ਦੇਣ ਲੱਗੇ। ਇਨਾਮ ਦੀ ਲਾਲਸਾ ਇੱਥੋਂ ਤੱਕ ਵਧ ਗਈ ਕਿ ਲੋਕੀਂ ਜਵਾਨ ਬੱਚੀਆਂ ਤੇ ਇਸਤਰੀਆਂ ਦੇ ਕੇਸ ਕੱਟ-ਕੱਟ ਉਹਨਾਂ ਨੂੰ ਸਿੱਖ ਜਿਨ੍ਹਾਂ ਦੀ ਅਜੇ ਦਾੜ੍ਹੀ-ਮੁੱਛ ਨਹੀਂ ਆਈ, ਦਿਖਾ-ਦਿਖਾ ਹਾਕਮਾਂ ਨੂੰ ਪੇਸ਼ ਕਰਨ ਲੱਗੇ। ਜਿਨ੍ਹਾਂ ਸਿੱਖਾਂ ਨੇ ਕਦੇ ਵੀ ਸਰਕਾਰ ਵਿਰੋਧੀ ਕੰਮ ਵਿੱਚ ਹਿੱਸਾ ਨਹੀਂ ਸੀ ਲਿਆ, ਉਹਨਾਂ ਨੂੰ ਵੀ ਪਕੜ-ਪਕੜ ਕੇ ਮਾਰਿਆ ਜਾਣ ਲੱਗਾ। ਬਹੁਤ ਸਾਰੇ ਪਿੰਡਾਂ ਦੇ ਚੌਧਰੀਆਂ ਤੇ ਮੁਖ਼ਬਰਾਂ ਨੇ ਇਨਾਮ ਤੇ ਜਗੀਰਾਂ ਦੇ ਲਾਲਚ ਪਿੱਛੇ ਸਿਰਫ਼ ਮੁਗ਼ਲ ਹਾਕਮਾਂ ਦਾ ਸਾਥ ਹੀ ਨਹੀਂ ਦਿੱਤਾ, ਬਲਕਿ ਉੱਤਰ-ਪੱਛਮ ਤੋਂ ਆਏ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਲੁਟੇਰਿਆਂ ਨੂੰ ਵੀ ਸਿੱਖਾਂ ਦਾ ਖੁਰਾ-ਖੋਜ ਮਿਟਾਉਣ ਵਿੱਚ ਹਰ ਪ੍ਰਕਾਰ ਦੀ ਸਹਾਇਤਾ ਦਿੱਤੀ। ਸਿੱਖ ਆਪਣੇ ਧਰਮ ਤੇ ਹੋਂਦ ਨੂੰ ਬਚਾਉਣ ਲਈ ਮਜਬੂਰਨ ਘਰ-ਬਾਰ ਛੱਡ ਕੇ ਜੰਗਲਾਂ, ਪਹਾੜਾਂ ਤੇ ਮਾਰੂਥਲਾਂ ਵਿੱਚ ਜਾ ਬੈਠੇ।
ਜ਼ਕਰੀਆ ਖਾਨ ਲਈ ਜਦ ਜੰਗਲਾਂ ਵਿੱਚ ਵਸਦੇ ਸਿੱਖਾਂ ਨੂੰ ਪਕੜਨਾ ਤੇ ਮਾਰਨਾ ਮੁਸ਼ਕਲ ਹੋ ਗਿਆ ਤਾਂ ਉਸਨੇ ਬੇਦੋਸ਼ੇ ਘਰੋਂ-ਘਰੀਂ ਵਸਦੇ, ਆਪਣਾ ਕਾਰੋਬਾਰ ਕਰਦੇ ਸਿੱਖਾਂ 'ਤੇ ਆਪਣਾ ਗੁੱਸਾ ਉਡੇਲ ਦਿੱਤਾ ਤੇ ਕਹਿਰ ਢਾਹੁਣਾ ਸ਼ੁਰੂ ਕਰ ਦਿੱਤਾ। ਉਸਨੇ ਘਰਾਂ ਦੇ ਘਰ ਤੇ ਪਿੰਡਾਂ ਦੇ ਪਿੰਡ ਉਜਾੜ ਛੱਡੇ। ਇਸ ਤਰ੍ਹਾਂ ਇੱਕ ਪਾਸੇ ਜ਼ਕਰੀਆ ਖਾਨ ਦਾ ਜ਼ੁਲਮ ਸੀ ਤੇ ਦੂਜੇ ਪਾਸੇ ਪਿੰਡਾਂ ਵਿੱਚ ਵਸਦੇ ਸਿੱਖਾਂ ਦੇ ਹਮਦਰਦ ਇਹ ਜਾਣਦੇ ਸੀ ਕਿ ਸਿੱਖਾਂ ਦਾ ਸੰਘਰਸ਼ ਕੋਈ ਨਿੱਜੀ ਲਾਭ ਲਈ ਨਹੀਂ ਸੀ, ਸਗੋਂ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਲਈ ਸੀ ਤੇ ਜੰਗਲ ਵਿੱਚ ਬੈਠੇ ਸਿੱਖਾਂ ਦੀ ਮਦਦ ਕਰਨਾ ਉਹ ਆਪਣਾ ਫਰਜ਼ ਸਮਝਦੇ ਸੀ। ਅਜਿਹੇ ਸਿੱਖਾਂ ਵਿੱਚੋਂ ਪਿੰਡ ਪੂਹਲਾ ਅੰਮ੍ਰਿਤਸਰ ਦੇ ਵਸਨੀਕ ਪੱਚੀ ਸਾਲ ਦੇ ਨੌਜਵਾਨ ਭਾਈ ਤਾਰੂ ਸਿੰਘ ਜੀ ਸਨ। ਇਹ ਭਾਵੇਂ ਛੋਟੀ ਉਮਰ ਦੇ ਸਨ, ਪਰ ਇਹਨਾਂ ਦੀ ਸਿੱਖੀ ਰਹਿਤ ਮਰਿਆਦਾ ਅਤੇ ਆਚਰਣ ਦਾ ਕੋਈ ਮੁਕਾਬਲਾ ਨਹੀਂ ਸੀ। ਆਉਂਦੇ ਜਾਂਦੇ ਸਿੱਖਾਂ ਦੀ ਮਦਦ ਕਰਦੇ, ਲੋੜਵੰਦ ਤੇ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਂਦੇ। ਜੋ ਕੁਝ ਖੇਤੀਬਾੜੀ ਤੋਂ ਬਚਦਾ, ਉਹ ਆਪਣੇ ਸਿੱਖ ਭਰਾਵਾਂ ਨੂੰ ਦੂਰ ਬੈਠੇ ਜੰਗਲਾਂ ਵਿੱਚ ਪਹੁੰਚਾ ਦਿੰਦੇ। ਭਾਈ ਤਾਰੂ ਸਿੰਘ ਜੀ ਦੀ ਇੱਕ ਭੈਣ ਜੋ ਇਹਨਾਂ ਕੋਲ ਹੀ ਰਹਿੰਦੀ ਸੀ, ਭਰਾ ਨਾਲ ਮਿਲ ਕੇ ਸਿੰਘਾਂ ਦੀ ਸੇਵਾ। ਜਦੋਂ ਸਮੇਂ ਦੇ ਹਾਕਮਾਂ ਅਨੁਸਾਰ ਸਿੱਖ ਹੋਣਾ ਗੁਨਾਹ ਕਰਾਰ ਦਿੱਤਾ ਹੋਇਆ ਸੀ, ਉਸ ਸਮੇਂ ਕਿਸੇ ਸਿੱਖ ਦੀ ਮਦਦ ਕਰਨੀ ਤਾਂ ਦੂਰ, ਸਿੱਖ ਨੂੰ ਵੇਖ ਲੋਕੀਂ ਆਪਣਾ ਬੂਹਾ ਬੰਦ ਕਰ ਲੈਂਦੇ। ਅਜਿਹੇ ਸਮੇਂ ਦੇ ਵਿੱਚ ਪੱਚੀ ਸਾਲ ਦੇ ਭਾਈ ਤਾਰੂ ਸਿੰਘ ਦੇ ਲੱਗਨ ਨਾਲ ਸਿੱਖਾਂ ਦੀ ਸੇਵਾ ਕਰਦੇ ਸਨ। ਇਨਾਮ ਦੇ ਲਾਲਚ ਵਜੋਂ ਪਿੰਡ ਦਾ ਇੱਕ ਲਾਲਚੀ ਭਗਤ ਨਿਰੰਜਣੀਏ ਭਾਈ ਤਾਰੂ ਸਿੰਘ ਦੀ ਸ਼ਿਕਾਇਤ ਕਰਨੇ ਲਾਹੌਰ ਜਾ ਪੁੱਜਾ। ਜ਼ਕਰੀਆ ਖਾਨ ਨੇ ਉਸ ਤੋਂ ਪੁੱਛਿਆ, "ਸਿੱਖਾਂ ਦਾ ਕਤਲ ਕਰਦੇ-ਕਰਦੇ ਅਸੀਂ ਹਾਰ ਗਏ ਹਾਂ, ਪਰ ਸਿੱਖ ਫੇਰ ਵੀ ਮੁੱਕਦੇ ਨਹੀਂ, ਵਧਦੇ ਜਾਂਦੇ ਹਨ। ਨਾ ਇਹਨਾਂ ਪਾਸ ਖੇਤੀ ਹੈ, ਨਾ ਕੋਈ ਜੰਗਲਾਂ ਵਿੱਚ ਗੁਰਦੁਆਰੇ ਹਨ, ਜਿੱਥੋਂ ਚੜ੍ਹਤ ਜਾਂ ਰੋਟੀ-ਪਾਣੀ ਮਿਲ ਜਾਵੇ।
ਫਿਰ ਇਹ ਖਾਂਦੇ-ਪੀਂਦੇ ਕਿੱਥੋਂ ਹਨ? ਤਾਂ ਨਿਰੰਜਣੀਏ ਨੇ ਆਖਿਆ, ਅਜੇ ਵੀ ਐਸੇ ਸਿੱਖ ਹਨ ਜੋ ਆਪ ਭੁੱਖੇ ਰਹਿ ਕੇ ਵੀ ਇਹਨਾਂ ਦੀ ਮਦਦ ਕਰਦੇ ਹਨ। ਉਹਨਾਂ ਵਿੱਚੋਂ ਇੱਕ ਹੈ ਭਾਈ ਤਾਰੂ ਸਿੰਘ। ਜ਼ਕਰੀਆ ਖਾਨ ਨੇ ਤਾਰੂ ਸਿੰਘ ਦੀ ਗ੍ਰਿਫ਼ਤਾਰੀ ਦਾ ਹੁਕਮ ਲਿਖ ਦਿੱਤਾ। ਤੁਰੰਤ ਲਾਹੌਰ ਇੱਕ ਫ਼ੌਜ ਦੀ ਟੁਕੜੀ ਭੇਜ ਦਿੱਤੀ ਗਈ। ਕਹਿੰਦੇ ਹਨ ਕਿ ਉਸ ਵਕਤ ਭਾਈ ਤਾਰੂ ਸਿੰਘ ਦੇ ਘਰ ਕੁਝ ਸਿੱਖ ਬੈਠੇ ਹੋਏ ਸੀ। ਉਹਨਾਂ ਨੇ ਬਥੇਰਾ ਕਿਹਾ ਕਿ ਜਦ ਤੱਕ ਸਾਡੇ ਵਿੱਚੋਂ ਇੱਕ ਸਿੱਖ ਵੀ ਜਿੰਦਾ ਹੈ, ਇਹ ਤੁਹਾਨੂੰ ਹੱਥ ਨਹੀਂ ਲਗਾ ਸਕਦੇ। ਭਾਈ ਤਾਰੂ ਸਿੰਘ ਦਾ ਜਵਾਬ ਸੀ ਕਿ ਇਹਨਾਂ ਨੇ ਮੈਨੂੰ ਫੇਰ ਵੀ ਨਹੀਂ ਛੱਡਣਾ, ਤੁਸੀਂ ਕਾਹਨੂੰ ਆਪਣੀਆਂ ਜਾਨਾਂ ਗਵਾਉਂਦੇ ਹੋ। ਫ਼ੌਜ ਭਾਈ ਤਾਰੂ ਸਿੰਘ ਤੇ ਉਸਦੀ ਭੈਣ ਨੂੰ ਪਕੜ ਕੇ ਲੈ ਗਏ। ਭੈਣ ਨੂੰ ਤਾਂ ਕੁਝ ਲਾਹੌਰ ਦੇ ਪਤਵੰਤਿਆਂ ਨੇ ਪੈਸੇ ਦੇ ਕੇ ਛੁਡਾ ਲਿਆ, ਪਰ ਭਾਈ ਤਾਰੂ ਸਿੰਘ ਨੇ ਆਪਣੇ ਵਾਸਤੇ ਮਨ੍ਹਾ ਕਰ ਦਿੱਤਾ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਦੀਨ-ਏ-ਇਸਲਾਮ ਕਬੂਲ ਕਰਨ ਨੂੰ ਕਿਹਾ ਤਾਂ ਭਾਈ ਤਾਰੂ ਸਿੰਘ ਨੇ ਇਨਕਾਰ ਕਰ ਦਿੱਤਾ ਤੇ ਉਹਨਾਂ ਦੇ ਕੇਸ ਕਤਲ ਕਰਨ ਦਾ ਹੁਕਮ ਦੇ ਦਿੱਤਾ। ਭਾਈ ਤਾਰੂ ਸਿੰਘ ਨੇ ਕਿਹਾ ਕਿ ਬੇਸ਼ੱਕ ਮੇਰੀ ਖੋਪੜੀ ਉਤਾਰ ਦਿਓ, ਪਰ ਮੈਂ ਕੇਸ ਕਤਲ ਨਹੀਂ ਕਰਵਾਵਾਂਗਾ। ਤਾਂ ਜ਼ਕਰੀਆ ਖਾਨ ਨੇ ਗੁੱਸੇ ਵਿੱਚ ਕਿਹਾ ਕਿ ਮੈਂ ਜੁੱਤੀਆਂ ਮਾਰ ਕੇ ਤੇਰੇ ਕੇਸ ਝਾੜ ਦਿਆਂਗਾ। ਭਾਈ ਤਾਰੂ ਸਿੰਘ ਨੇ ਕਿਹਾ ਕਿ ਤੂੰ ਜੁੱਤੀਆਂ ਮਾਰ ਕੇ ਮੇਰੇ ਕੇਸ ਤੇ ਕੀ ਝਾੜੇਂਗਾ, ਮੈਂ ਹੀ ਤੈਨੂੰ ਜੁੱਤੀਆਂ ਮਾਰ ਕੇ ਅੱਗੇ ਲਈ ਤੁਰਾਂਗਾ। ਰੱਬ ਦੀ ਕਰਨੀ ਐਸੀ ਹੋਈ, ਏਧਰ ਭਾਈ ਤਾਰੂ ਸਿੰਘ ਦੀ ਖੋਪੜੀ ਉਤਰੀ। ਜ਼ਕਰੀਆ ਖਾਨ ਬੜੀ ਤਕਲੀਫ਼ ਵਿੱਚ ਸੀ। ਕੋਈ ਇਲਾਜ ਕੰਮ ਨਾ ਆਇਆ। ਉਸਨੂੰ ਭਾਈ ਤਾਰੂ ਸਿੰਘ ਦੇ ਬਚਨ ਯਾਦ ਆਏ ਤਾਂ ਭਾਈ ਤਾਰੂ ਸਿੰਘ ਦੇ ਬਚਨ ਯਾਦ ਕਰਕੇ ਜ਼ਕਰੀਆ ਖਾਨ ਬਹੁਤ ਪਛਤਾਇਆ। ਸਰਦਾਰ ਸੁਬੇਗ ਸਿੰਘ ਨੂੰ ਭਾਈ ਤਾਰੂ ਸਿੰਘ ਪਾਸ ਆਪਣੇ ਬਚਨ ਵਾਪਸ ਲੈਣ ਦੀ ਤਾਕੀਦ ਕਰਨ ਭੇਜਿਆ।
ਜ਼ਕਰੀਆ ਖਾਨ ਸੰਗਤ ਕੋਲ ਵੀ ਗਿਆ ਤਾਂ ਸੰਗਤ ਨੇ ਇਹੀ ਕਿਹਾ ਕਿ ਸਹਿਜ ਸੁਭਾਅ ਬਚਨ ਕਹੇ ਅਸਰ ਤਾਂ ਜ਼ਰੂਰ ਕਰਦੇ ਹਨ, ਪਰ ਜੇਕਰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਉਸਦੇ ਸਿਰ 'ਤੇ ਮਾਰੀ ਜਾਏ ਤਾਂ ਸ਼ਾਇਦ ਵਾਹਿਗੁਰੂ ਉਸਨੂੰ ਮਾਫ਼ ਕਰ ਦੇਵੇ। ਜਿੰਨੀ ਦੇਰ ਜ਼ਕਰੀਆ ਖਾਨ ਨੂੰ ਜੁੱਤੀਆਂ ਪੈਂਦੀਆਂ ਰਹੀਆਂ, ਪਿਸ਼ਾਬ ਆਉਂਦਾ ਪਰ ਫਿਰ ਬੰਦ ਹੋ ਜਾਂਦਾ। ਬਾਈ ਦਿਨ ਲਗਾਤਾਰ ਕਸ਼ਟ ਸਹਿ ਕੇ ਅਖੀਰ ਜ਼ਕਰੀਆ ਖਾਨ ਦੀ ਮੌਤ ਹੋ ਗਈ। ਜਦੋਂ ਇਸ ਗੱਲ ਦਾ ਪਤਾ ਭਾਈ ਤਾਰੂ ਸਿੰਘ ਜੀ ਨੂੰ ਲੱਗਾ, ਉਹਨਾਂ ਨੇ ਅਰਦਾਸ ਕਰਕੇ ਆਪਣੇ ਪ੍ਰਾਣ ਤਿਆਗ ਦਿੱਤੇ। ਸ਼ਾਇਦ ਉਹਨਾਂ ਦੇ ਜਿਉਣ ਦਾ ਮਨੋਰਥ ਪੂਰਾ ਹੋ ਗਿਆ ਸੀ। ਜੇਕਰ ਆਪ ਸਭ ਨੂੰ ਇਹ ਵੀਡੀਓ ਵਧੀਆ ਲੱਗੇ ਅਤੇ ਜਾਣਕਾਰੀ ਮਹੱਤਵਪੂਰਨ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਨਾਲ ਜਾਣੂ ਕਰਵਾਓ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।